ਕੱਲ ਆਉਣਾ ਸੀ 30 ਤਰੀਕ ਨੂੰ ਉਧਰ ਦੇ ਹਿਸਾਬ ਨਾਲ ਚੜਨਾ ਸੀ ਜੀ ਤਿਆਰ ਹੋ ਕੇ ਗੋਦੋਰੇ ਸਾਹਿਬ ਮੱਥਾ ਟੇਕਣ ਗਿਆ ਜੀ ਉਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ ਪਰ ਇਹ ਤੇ ਥੱਲੇ ਦੇਖੋ ਜੀ ਬੱਚੇ ਦੇ ਆਉਣ ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀ ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀ ਅਸੀਂ ਜੋ 18 ਤਰੀਕ ਦਾ ਵਿਆਹ 18 ਅਕਤੂਬਰ ਦਾ ਤੇ ਕੱਲ ਬੱਚੇ ਨਾਲ ਕੱਲ ਅੱਜ ਬੱਚੇ ਨਾਲ ਸਵੇਰੇ ਇੱਥੇ ਪਹੁੰਚ ਜਾਣਾ ਸੀਗਾ ਇਕ ਤਾਂ ਮੁੰਡਾ ਆਪਣੇ ਮਾਪਿਆਂ ਤੋਂ ਦੂਰ ਦੂਜਾ ਉਹ ਵਿਦੇਸ਼ ਦੇ ਵਿੱਚ ਕੁਝ ਇਹੋ ਜਿਹੇ ਚੰ ਐਨ ਉਸ ਤੋਂ ਬਾਅਦ ਹੀ ਇਸ ਮੁੰਡੇ ਦੀ ਮ੍ਰਿਤਕ ਦੇਹ ਬ੍ਰਿਜ ਦੇ ਨੀਚੋਂ ਮਿਲੀ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਕਈ ਤਰ੍ਹਾਂ ਦੀਆਂ ਸ਼ੰਕਾਵਾਂ ਜ਼ਾਹਿਰ ਕੀਤੀਆਂ ਨੇ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਰਹਿ ਰਹੇ ਪੰਜਾਬੀ ਮੁੰਡੇ ਦੀ ਇਸ ਤਰ੍ਹਾਂ ਦੇ ਨਾਲ ਜਾਣ ਜਾਣ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਦੇ ਵਿੱਚ ਨੇ ਉਹਨਾਂ ਦੱਸਿਆ ਕਿ ਇਸੇ ਮਹੀਨੇ 18 ਅਕਤੂਬਰ ਨੂੰ ਮੁੰਡੇ ਦਾ ਵਿਆਹ ਰੱਖਿਆ ਹੋਇਆ ਸੀ ਜਿਸ ਦੇ ਲਈ ਪਰਿਵਾਰ ਤੇ ਵਿੱਚ ਤਿਆਰੀਆਂ ਚੱਲ ਰਹੀਆਂ ਸਨ ਮ੍ਰਿਤਕ ਦੇ ਪਰਿਵਾਰ ਨੇ ਆਪਣੇ ਪੁੱਤ ਦੇ ਇਸ ਤਰ੍ਹਾਂ ਜਾਨ ਲੈਣ ਦੇ ਕਈ ਤਰ੍ਹਾਂ ਦੇ aarop ਇੱਕ ਹੋਰ ਮੁੰਡੇ ਦੇ ਉੱਪਰ ਲਗਾਏ ਨੇ ਜੋ ਕਿ ਉਸਦਾ ਇੱਕ ਜਾਣਕਾਰ ਹੀ ਸੀ ਤਾਂ ਖੈਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਕਿਉਂਕਿ ਬੀਤੇ ਦਿਨ ਹੀ ਪੁੱਤ ਦੇ ਨਾਲ ਗੱਲਬਾਤ ਹੋਈ ਸੀ ਅਤੇ ਉਹ ਬਿਲਕੁਲ ਚੰਗਾ ਭਲਾ ਸੀ ਅਮਰੀਕੀ ਪੁਲਿਸ ਨੇ ਪਰਿਵਾਰ ਨੂੰ ਇਸ ਦਾ ਮੁੱਖ ਕਾਰਨ ਹਾਲਾਂਕਿ ਹੈਟਟੈਗ ਦੱਸਿਆ ਮ੍ਰਿਤਕ ਨੌਜਵਾਨ ਦੀ ਪਛਾਣ ਕਪੂਰਥਲਾ ਦੇ ਰਹਿਣ ਵਾਲੇ 32 ਸਾਲਾ ਗੁਰਜੀਤ ਸਿੰਘ ਦੇ ਰੂਪ ਤੇ ਵਜੋਂ ਕੀਤੀ ਗਈ ਹੈ ਉਸਨੇ ਪੰਜਾਬ ਵਾਪਸ ਪਰਤਣਾ ਸੀ ਜਿਸ ਤੇ ਲਈ ਉਹ ਸਮਾਨ ਪੈਕ ਕਰਨ ਤੋਂ ਬਾਅਦ ਫਲਾਈਟ ਫੜਨ ਹੀ ਵਾਲਾ ਸੀ ਅਤੇ ਇਸ ਤੋਂ ਪਹਿਲਾਂ ਉਹ ਗੁਰਦੁਆਰਾ ਸਾਹਿਬ ਆਪਣੇ ਦੋਸਤ ਦੇ ਨਾਲ ਮੱਥਾ ਟੇਕਣ ਗਿਆ ਸੀ ਕੈਲੀਫੋਰਨੀਆ ਦੇ ਵਿੱਚ ਗੁਰਜੀਤ ਦੀ ਮ੍ਰਿਤਕ ਦੇ ਪੁਲ ਦੇ ਨੀਚੋਂ ਬਰਾਮਦ ਹੋਈ ਹੈ ਪਰਿਵਾਰ ਨੇ ਕਿਹਾ ਕਿ ਕਿਸੇ ਹੋਰ ਮੁੰਡੇ ਦੇ ਨਾਲ ਗੁਰਜੀਤ ਦਾ ਕੋਈ ਕੇਸ ਚੱਲ ਰਿਹਾ ਸੀ ਅਤੇ ਉਸ ਤੋਂ ਬਾਅਦ ਇਹ ਮੁੰਡਾ ਕੇਸ ਜਿੱਤ ਵੀ ਚੁੱਕਿਆ ਸੀ ਪਰਿਵਾਰ ਦੇ ਵੱਲੋਂ ਹੀ ਦੋਸ਼ ਲਗਾਏ ਜਾ ਰਹੇ ਨੇ ਕਿ ਉਸਦੀ ਜਾਨ ਲਈ ਗਈ ਹੈ ਜਿਸ ਤੇ ਲਈ ਉਹ ਚਾਹੁੰਦੇ ਨਹੀਂ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਗੱਲਬਾਤ ਦੇ ਦੌਰਾਨ ਪਰਿਵਾਰਕ ਮੈਂਬਰਾਂ ਨੇ ਵੀ ਦੱਸਿਆ ਕਿ 6 ਮਹੀਨੇ ਪਹਿਲਾਂ ਪੰਜਾਬ ਤੋਂ ਉਹ ਗਿਆ ਸੀ ਅਤੇ ਬੀਤੇ ਕਈ ਸਾਲਾਂ ਤੋਂ ਉਹ ਵਿਦੇਸ਼ ਦੇ ਵਿੱਚ ਹੀ ਰਹਿ ਰਿਹਾ ਸੀ ਹੁਣ ਉਸਨੇ ਪੰਜਾਬ ਆਣਾ ਸੀ ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਪਰ ਇਸੇ ਦੌਰਾਨ ਇਹ ਮਾੜੀ ਖਬਰ ਆਈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਮੁੰਡੇ ਦੀ ਜਾਨ ਚਲੀ ਗਈ ਹੈ ਪਰ ਪਰਿਵਾਰਕ ਮੈਂਬਰ ਹੋਰ ਕੀ ਕੁਝ ਦੱਸ ਰਹੇ ਨੇ ਜਾਣਦੇ ਹਾਂ ਵਗਤ ਕੋ ਖਾਲਸਾ ਵਗਤ ਦੀ ਪਤਾਈ ਮਾ ਪਿੰਡ ਤਲਵੰਡੀ ਕੁਕਾ ਦਾ ਰਹਿਣ ਵਾਲਾ ਜੀ ਗਰਦੇਵ ਸਿੰਘ ਜੀ ਮੇਰਾ ਬੇਟਾ ਗਰਜੀਤ ਸਿੰਘ ਮਰਗਾ ਜੂ ਐਸੇ 2015 ਦਾ ਗਿਆ ਜੀ ਉਹ ਕੱਲ ਆਉਣਾ ਹੀ 30 ਤਰੀਕ ਉਹ ਉਧਰ ਦੇ ਹਿਸਾਬ ਨਾਲ ਚੱਲਣਾ ਹੈ ਜੀ ਤਿਆਰ ਹੋ ਕੇ ਕੋਟੋਰੇ ਸਾਹਿਬ ਮੱਥਾ ਟਿਕਣ ਗਿਆ ਜੀ ਉਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ ਪਰ ਇਹਦੇ ਥੱਲੇ ਲਾਸ਼ ਮਿਲੀ ਆ ਪੁਲਸ ਨੂੰ ਜੀ ਹਾਂਜੀ ਮੋਟੋੜੀ ਗਿਆ ਇੱਕ ਕਿਸਤਰਾ ਹੋਈ ਉਹ ਇੰਡੀਆ ਜੀ ਇੱਕ ਬੇਟੇ ਇੱਕ ਮੁੰਡੇ ਨਾਲ ਜੀ ਬਵਾਰਿਆਣੇ ਦਾ ਹੀ ਕਿਤੇ ਉੱਪਰ ਦੀ ਪਲੇਟਾਂ ਬੇਟੇ ਮੇਰੇ ਕੋਲ ਲੀਆਂ ਸੀ ਕਿਉਂਕਿ ਤਾਂ 5000 ਚ ਲੀਆਂ ਸੀ ਉਹਨੇ ਸਾਲ ਡੇਢ ਜੇ ਦਿੱਤੇ ਪੈਸੇ ਦੇ ਉਹਨੇ ਕਿਸੇ ਵੀ ਕੀਤਾ ਸੀ ਬੇਟੇ ਮੇਰੇ ਤੇ ਤੱਕੀ ਇਸੇ ਮੇਰਾ ਬੇਟਾ ਜਿੱਤੇ ਗਿਆ ਹੈ ਤੇ ਫਿਰ ਦੁਆਰਾ ਕੰਦਾ ਵੀ ਮੈਨੂੰ ਪੈਸੇ ਮੈਂ ਕਿਹਾ ਸੋਦਾ ਹੈ ਉਹਨੂੰ ਤਮਗੇ ਦਿੰਦਾ ਰਿਹਾ ਕਿ ਇਸ ਵਾਰਸ ਲੈ ਲੈ ਮੈਨੂੰ ਪੈਸੇ ਆਦੇ ਦੇ ਦੇ ਤੇ ਬੇਟਾ ਮੇਰਾ 30 29 ਤਰੀਕ ਗੱਲ ਹੋਈ ਉਹ ਦਿਨ ਕੈਮਰਿਆਂ ਚ ਰਿਕਾਰਡ ਹੈ ਜੀ ਤੇ ਉਹਨੇ ਪਿੱਛੇ ਆਉਣਾ ਕਦੋਂ ਸੀਗਾ ਕਿ ਕਿੰਨੇ ਸਮੇਂ ਤੋਂ ਬਾਅਦ ਉਹ 9 ਵਜੇ ਉਹਦੇ ਤੇ ਫਲੈਟ ਹੀ ਜੀ ਕੱਲ ਦੀ 30 ਤਰੀਕ ਦੀ ਦੇ ਦੋ ਤਰੀਕ ਨੂੰ ਘਰ ਤੋਂ ਡਣਾ ਹੀ ਜੀ ਅੱਜ ਕੀ ਮੰਗ ਕਰਦੇ ਸਸ਼ਕਤ ਮਤਲਬ ਸਤਾਂ ਦੇ ਚਿੰਨ੍ਹ ਸਸ਼ਕਤ ਦੇ ਮੰਗ ਕਰਦੇ ਜੀ ਹਨਨਸਾਬ ਚਾਹੀਦਾ ਜੀ ਤੇ ਪਿਆਰਭਾਈ ਕਰਨੀ ਚਾਹੀਦੀ ਜੋ ਉਹਨੇ ਕਰ ਉਹਨੂੰ ਤਵਜੇਗਾਰਦਰੀ ਉਹਨੂੰ ਪਿਆਰਭਾਈ ਕਰਨੀ ਚਾਹੀਦੀ ਗਵਰਨਮੈਂਟ ਨੂੰ ਹਾਂ ਜੀ ਹਾਂ ਜੀ ਇਹੀ ਡੇਡ ਬਡੀ ਉਤੇ ਸਨਸਕਾਰ ਕਰਨ ਲਈ ਸਾਨੂੰ ਗਵਰਨਮੈਂਟ ਕੋ ਵੀਜ਼ਾ ਦਿੱਤਾ ਜਾਏ ਜੀ। ਭਾਈ ਪਤੇ ਮੇਰਾ ਨਾਮ ਤ੍ਰਿਪ ਸਿੰਘ ਆ ਮੈਂ ਗੁਰਜੀਤ ਸਿੰਘ ਦਾ ਪਾਇਆ ਲੱਗਦਾ ਜੋ ਸਾਡਾ ਬੇਟਾ 2015 ਤੋਂ ਬਾਅਦ ਯੂ ਐਸ ਏ ਗਿਆ ਸੀਗਾ। ਉੱਥੇ ਜਾ ਕੇ ਜਿਹੜਾ ਕੋਈ ਇਹਨਾਂ ਮੇਰੇ ਭਾਈ ਸਾਹਿਬ ਨੂੰ ਦੱਸਿਆ ਜਾਂਦੀ ਇਹ ਮੁੰਡੇ ਨਾਲ ਰੈਂਜਰ ਸੀਗੀ। ਉਹਦੇ ਬਾਰੇ ਇਹਨਾਂ ਦੱਸ ਦਿੱਤਾ। ਦੂਸਰੀ ਗੱਲ ਇਹ ਹੈ ਕਿ ਅਸੀਂ ਪ੍ਰਸ਼ਾਸਨ ਕੋ ਦੀ ਆਪਣੀ ਗਵਰਨਮੈਂਟ ਕੋ ਤੇ ਉਸ ਗਵਰਨਮੈਂਟ ਕੋ ਸਾਹਬ ਮੰਗਦੇ ਆ ਕਿ ਇੱਕ ਇਨਸਾਫ ਦਿੱਤਾ ਜਾਵੇ ਦੂਸਰਾ ਜਿਹੜਾ ਕਿ ਜਦੋਂ ਤੱਕ ਗਿਆ ਅਜੇ ਤੱਕ ਦੇ ਸਾਡਾ ਉਹ 50 ਲੱਖ ਰੁਪਈਆ ਲੱਗਾ ਸੀ ਸਾਡਾ ਉਹੋ ਕਰਜ਼ਾਂ ਦੀ ਬੋੜਾ ਹੈ ਉਹਦੇ ਵਾਸਤੇ ਗਵਰਨਮੈਂਟ ਨੂੰ ਅਪੀਲ ਕਰਦੇ ਆ ਕਿ ਸਾਨੂੰ ਥੋੜੀ ਬਹੁਤ ਮਦਦ ਦਿੱਤੀ ਜਾਵੇ ਜਿਹੜਾ ਕਿ ਉਸ ਬੱਚੇ ਦੇ ਸੰਸਕਾਰ ਵਾਸਤੇ ਵੀ ਸਾਨੂੰ ਉੱਤੇ ਯਾਦ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਖੁਦਾ ਇਨਸਾਫ ਦਿੱਤਾ ਜਾਵੇ ਇਹ ਸਾਡਾ ਬਹੁਤ ਸਾਰਾ ਕੋਲ ਮੰਗਾ ਬਾਕੀ ਉਹ ਵੀ ਮੰਗਦਾ ਇਨਸਾਫ ਗਵਰਨਮੈਂਟ ਦਊਗੀ ਉਹਨਾਂ ਦਾ ਬਹੁਤ ਧੰਨਵਾਦ ਤੁਹਾਡਾ ਬਹੁਤ ਵਿੜਿਆਲਾ ਧੰਨਵਾਦ ਜਨਾਬਾ ਕਿ ਆ ਕੇ ਸਾਡੇ ਦੁੱਖ ਦੀ ਦੁੱਖ ਦੀ ਤਰਕੜੀ ਵਿੱਚ ਆ ਕੇ ਸਾਡਾ ਦੁੱਖ ਸਾਂਝਾ ਕੀਤਾ ਲੜਕੇ ਦੀ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਦੇ ਹਾਲਾਤ ਕਿੱਦਾ ਦੇ ਸੀਗੇ ਔਰ ਪਹਿਲਾਂ ਕਿੱਸ ਤਰ੍ਹਾਂ ਦੇ ਸੀਗੇ ਦੇਖੋ ਜੀ ਪਹਿਲੇ ਜਦੋਂ ਉਹ ਇਤਾਂ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਪਾਣੀ ਚੱਲਦਾ ਸੀਗਾ ਹੁਣ ਲੜਕੇ ਦੇ ਜਾਣ ਤੋਂ ਬਾਅਦ ਇੰਨੇ ਕੁ ਮਤਲਬ ਦੁਖੀ ਹੋ ਗਏ ਆ ਸਾਰਾ ਪਰਿਵਾਰ ਹੀ ਅਸੀਂ ਦੁਖੀ ਆ ਤੇ ਨਾਲ ਹੀ ਅਸੀਂ ਹੁਣ ਜਿੰਨਾ ਤੇ ਅਸੀਂ ਪਹਿਲਾਂ ਸਾਡਾ ਲੰਗਰ ਪਾਣੀ ਚੱਲਦਾ ਸੀ ਉਹਨੇ ਚੱਲ ਸਕਦਾ ਕਿਉਂਕਿ ਬੱਚਿਆਂ ਦੇ ਸਾਰੇ ਨਾਲ ਹੀ ਅਸੀਂ ਬਾਹਰ ਜਿਹੜੇ ਬੱਚੇ ਭੇਜੇ ਉਹਨਾਂ ਦੇ ਸਾਰੇ ਨਾਲ ਹੀ ਸਾਰਾ ਜੋ ਪਰਵਾਰ ਕਰਦੇ ਆ ਉਹਨਾਂ ਦੇ ਪੈਸੇ ਨਾਲ ਹੀ ਕਰਦੇ ਆ ਹੁਣ ਜਦੋਂ ਪੈਸਾ ਬੰਦ ਹੋ ਜਾਣਾ ਅਸੀਂ ਕੰਮ ਕੀ ਕਰੀਏ ਇਹ ਤਿੰਨ ਬੱਚੇ ਸੀ ਇਹਦੇ ਸਰਦਾਰ ਕਦੇਵ ਸਿੰਘ ਦੇ ਇੱਕ ਬੇਟੀ ਜ ਦੋ ਬੇਕੇ ਆ ਕਿਉਂਕਿ ਇਹ ਬੇਟਾ ਜ ਛੋਟਾ ਬੇਟਾ ਸੀਗਾ ਗਰਜੀਤ ਸਿੰਘ ਇਹਦੀ ਮੌਤ ਹੋਣ ਦਾ ਸਾਰੇ ਇਲਾਕੇ ਨੂੰ ਆਪਣੇ ਨਗਰ ਨੂੰ ਬਹੁਤ ਘਾਟੋ ਦੁੱਖ ਪੰਜਾਬੀਆਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਤੇ ਸੁਰੱਖਿਆ ਨੂੰ ਲੈ ਕੇ ਕੀ ਚਾਣਾ ਚਾਹੋ ਸਸਰੀ ਜੁਗੀਆਂ ਨਾਲ ਆਇਆ ਸੁਵੇਛਾ ਦੇ ਸਾਹਮਣੇ ਆ। ਦੇਖੋ ਜੀ ਬਾਹਰ ਜਿਸ ਤਰ੍ਹਾਂ ਸਾਡੇ ਵਿਦੇਸ਼ ਵਿੱਚ ਬੱਚੇ ਰਹਿ ਰਹੇ ਆ ਉਹਦੇ ਵਾਸਤੇ ਇਹ ਵਿਦੇਸ਼ੀ ਗਵਰਨਮੈਂਟਾਂ ਨੂੰ ਕਹਿੰਦੇ ਜਿੱਦਾਂ ਯੂ ਐਸ ਏ ਹੋਈ ਹੋਰ ਵੀ ਜਿਹੜੇ ਮੁਲਕਾਂ 'ਚ ਰਹਿ ਰਹੇ ਆ ਉਹਦੀ ਸੁਰੱਖਤਾ ਜਿਹੜੀ ਕਰਨੀ ਚਾਹੀਦੀ ਉਹ ਉੱਥੇ ਦੀ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਾ ਸਾਡੀ ਗਵਰਨਮੈਂਟ ਦੇ ਲਈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਗਵਰਨਮੈਂਟ ਉੱਥੇ ਦੀ ਜਿਹੜੀ ਹੈ ਉਹਨਾਂ ਦੇ ਜ਼ਿੰਮੇਵਾਰ ਬਣ ਥੋੜਾ ਬਹੁਤ ਉਹਨਾਂ ਦੀ ਹਾਜ਼ਰਤ ਕਰਨ ਯੋਕੇ ਜਿਹੜੇ ਬੱਚੇ ਸਾਡੇ ਸਹੀ ਸਲਾਮਤ ਰਹਿਣ ਤੇ ਇਹੋ ਜਿਹਾ ਕੋਈ ਕਿਸੇ ਨਾਲ ਹੋਰ ਨਾ ਹੋਵੇ ਸੱਟ ਨਾ ਹੋ ਗਿਆ ਕਿਸੇ ਹੋਰ ਨਾਲ ਇਹੋ ਜਿਹਾ ਕਰ ਲੋ ਜਿਸ ਤਰ੍ਹਾਂ ਵੀ ਲੜਕੇ ਬਾਸ ਦਿੱਤੀ ਆ ਕੋ ਆਸੀਗਾ ਨੂੰ ਪੀ ਤਣੇ ਚਾਹੂ ਨੂੰ ਕੋ ਆਸੀਗਾ ਦੇ ਤਸਰ ਆ ਚਾਸੀਗਾ ਸਿੰਘ ਦੇਖੋ ਜੀ ਬੱਚੇ ਦੇ ਆਉਣ ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀ ਕਿ ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀ ਅਸੀਂ ਜੋ 18 ਤਰੀਕ ਦਾ ਵਿਆਹ ਹੈ 18 ਅਕਤੂਬਰ ਦਾ ਤੇ ਕੱਲ ਬੱਚੇ ਨਾਲ ਕੱਲ ਅੱਜ ਬੱਚੇ ਨਾਲ ਸਵੇਰੇ ਇੱਥੇ ਪਹੁੰਚ ਜਾਣਾ ਸੀ ਇਹ ਖੁਸ਼ੀਆਂ ਜਿਹੜੀਆਂ ਸਾਰੀਆਂ ਉਹ ਖੋ ਗਏ ਲਗੇ ਕਿਉਂਕਿ ਸਾਰਾ ਪਰਿਵਾਰ ਖੁਸ਼ੀ ਦੇ ਮਾਹੌਲ ਵਿੱਚ ਸੀਗਾ ਤੇ ਜਿਹੜਾ ਹੁਣ ਸਾਰਾ ਪਰਿਵਾਰ ਤੇ ਸਾਰਾ ਨਗਰ ਸੀ ਸੋਗ ਸਮਗਮ ਵਿੱਚ ਬੈਠੇ ਆ ਸਾਨੂੰ ਇਹਨਾਂ ਦੁੱਖ ਅੱਗੇ ਸਾਡੇ ਬੱਚੇ ਦੇ ਜਿਹੜੇ ਖੁਸ਼ੀਆਂ ਵਿੱਚ ਜਿਹੜਾ ਉਹ ਸੋਗ ਸਮਗਮ ਵਿੱਚ ਪਤਲ ਗਿਆ ਇਹ ਸਾਨੂੰ ਬਹੁਤ ਹੀ ਮੰਨ ਸ਼ਾਸਨਪੇ ਇਹ ਮੰਗ ਕਰਦੇ ਆ ਵੀ ਸਾਡੀ ਮਦਦ ਕੀਤੀ ਜਾਵੇ ਜੋ ਥੋੜਾ ਬਹੁਤਾ ਜੋ ਵੀ ਜਨਾ ਵੀ ਸਾਡੀ ਮਦਦ ਕਰ ਸਕਣ ਵੱਤ ਵੱਤ ਦੂਸਰੀ ਸ਼ਾਸਨ ਲਈ ਸਾਡੀ ਬੇਨਤੀ ਹੈ ਕਿ ਸਾਡੇ ਭਾਈ ਸਾਹਿਬ ਉਹਨਾਂ ਨੂੰ ਅਮਰੀਕਾ ਜਾਣ ਵਾਸਤੇ ਵੀਜ਼ਾ ਦਿੱਤਾ ਜਾਵੇ ਗਵਰਨਮੈਂਟ ਨੂੰ ਅਪੀਲ ਆ ਤੇ ਇਹ ਸਾਡੀ ਅਪੀਲ ਨੂੰ ਕਬੂਲ ਕਰਨ ਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਾਂਗੇ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਆਪ ਜੀ ਮੀਡੀਆ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ ਸਤਿਗੁਰੂ ਦੀ ਕਿਰਪਾ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰਾ ਪਿੰਡ ਸਾਰਾ ਇਲਾਕਾ ਜਦੋਂ ਪਤਾ ਲੱਗਿਆ ਵੀ ਇਹਦਾ ਬੱਚੇ ਦੀ ਮੌਤ ਹੋ ਗਈ ਹੈ ਤੇ ਖੁਸ਼ੀਆਂ ਨਾਲ ਜਿਹੜਾ ਬੱਚੇ ਨੇ ਆਉਣਾ ਸੀ ਅੱਜ ਦੇ ਸਵੇਰੇ 9 ਵਜੇ ਘਰ ਪਹੁੰਚ ਜਾਣਾ ਸੀ ਜਿਹੜਾ ਕਿ ਮਾਤਮ ਛਾ ਗਿਆ ਰੁਕਤੀ ਜਨਨਾਂ ਦੇ ਦੁੱਖ ਇਹ ਨਾ ਕੋਈ ਜਵਾਨ ਬੱਚਾ ਜਿਹੜਾ ਹੱਥੋਂ ਖੁੱਸ ਜਾਣਾ ਬੜੀ ਵੱਡੀ ਗੱਲ ਆ ਪਰਮਾਤਮਾ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਕਿ ਕਿਸ ਤਰ੍ਹਾਂ ਦਾ ਸਰੀਰ ਪ੍ਰਵਾਹ ਕੀ ਜੈ 150 ਜੈ ਤੇ ਸ਼ਫੀਲ ਆ ਤਾਂ ਕੀ ਹਾਂਜੀ ਕੁਝ ਵੀਡੀਓ ਵਗੈਰਾ ਆਈਆਂ ਕਿ ਉਹਦੇ ਤੇ ਦੇਖੇ ਮੁੰਡਾ ਕਾਫੀ ਤਣਾਅਪੂਰਨ ਸੀ ਵੀ ਕੋ ਬੋਲਦਾ ਚੱਲਦਾ ਨਹੀਂ ਸੀ ਡਿਪਰੈਸ਼ਨ ਚ ਤੇ ਅਸੀਂ ਸਰਕਾਰ ਅਮਰੀਕਾ ਦੀ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਜਿਹੜੀ ਵੀਡੀਓ ਵਗੈਰਾ ਆਈਆਂ ਇਹਨਾਂ ਦੀ ਜਾਂਚ ਪਰਤਾਵ ਕੀਤੀ ਜਾਵੇ ਤੇ ਸਨਮਿਆਂ ਤੋਂ ਆ ਨਿਆ ਦਿੱਤਾ ਜਾਵੇ